ਉਹਨਾਂ ਦਾ ਨਾਮ ਹਰਮਨਜੋਤ ਸਿੰਘ, ਉਮਰ ਉਹਨਾਂ ਦੀ 23 ਕੁ ਸਾਲ ਦੀ ਸੀ। ਸਾਡੀ ਤਾਂ ਇਹੀ ਮੰਗ ਆ ਸੈਂਟਰ ਸਰਕਾਰ ਨੂੰ ਕਿ ਉਹਨਾਂ ਦੀ ਡੈੱਡ ਬੋਡੀ ਜਲਦ ਤੋਂ ਜਲਦ ਵੀ India ਭੇਜੀ ਜਾਵੇ।
ਹਾਏ ਰੱਬਾ, ਆ ਕੀ ਕਰਤਾ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਆਪਣੇ ਪੁੱਤਰ ਨੂੰ ਕੈਨੇਡਾ ਭੇਜਿਆ ਸੀਗਾ ਚੰਗੇ ਭਵਿੱਖ ਦੇ ਲਈ। ਬੜੇ ਸੁਪਨੇ ਸਜੋ ਕੇ ਇਹ ਨੌਜਵਾਨ ਵਿਦੇਸ਼ ਗਿਆ ਸੀਗਾ, ਜਿੱਥੇ ਕੈਨੇਡਾ ਦੀ ਧਰਤੀ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ 24 ਸਾਲਾ ਨੌਜਵਾਨ ਜਿਹੜੇ ਕਿ ਹਰਮਨਜੋਤ ਸਿੰਘ ਪੁੱਤਰ ਗੁਰਸੇਵਕ ਸਿੰਘ ਦੀ ਕੈਨੇਡਾ ਦੇ ਵਿਖੇ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਹਰਮਨਜੋਤ ਸਿੰਘ ਦੇ ਪਿਤਾ ਗੁਰਸੇਵਕ ਸਿੰਘ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਉਹ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ। ਹੁਣ ਮਾਂ ਦਾ ਸਹਾਰਾ ਕੌਣ ਬਣੇਗਾ? ਤਾਂ ਬੇਹੱਦ ਹੀ ਮੰਦਭਾਗੀ ਖਬਰ ਹੈ। ਦੱਸ ਦਈਏ ਕਿ ਪਿਓ ਵੀ ਜਿਹੜਾ ਕਿ ਚਲਾ ਗਿਆ ਸੀਗਾ, ਘਰ ਦਾ ਇੱਕੋ ਇੱਕ ਗੁਜ਼ਾਰਾ ਚਲਾਉਣ ਵਾਲਾ ਇਹ ਨੌਜਵਾਨ ਜਿਹੜਾ ਕਿ ਕੈਨੇਡਾ ਗਿਆ ਸੀਗਾ, ਚੰਗੇ ਭਵਿੱਖ ਦੇ ਲਈ ਗਿਆ ਸੀਗਾ ਵੀ ਘਰ ਦਾ ਮੈਂ ਕੁਝ ਬਣਾ ਲਊਂਗਾ, ਆਪਣੀ ਮਾਂ ਦਾ ਸਹਾਰਾ ਸੀਗਾ ਤੇ ਅੱਜ ਇਸ ਦੁਨੀਆ ਦੇ ਵਿੱਚੋਂ ਰੁਖਸਤ ਹੋ ਜਾਂਦਾ ਹੈ। ਬੇਹੱਦ ਹੀ ਮੰਦਭਾਗੀ ਇਹ ਖਬਰ ਜਿਹੜੀ ਕਿ ਸਾਹਮਣੇ ਆ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਦਾ ਇਹ ਨੌਜਵਾਨ ਕਰੀਬ 24 ਸਾਲਾਂ ਦਾ ਸੀਗਾ। ਦੱਸ ਦਈਏ ਕਿ ਹਰਮਨਜੋਤ ਸਿੰਘ ਕੈਨੇਡਾ ਦੇ ਸ਼ਹਿਰ ਐਡਮਿੰਟਨ ਦੇ ਵਿੱਚ ਰਹਿੰਦਾ ਸੀਗਾ ਤੇ ਹਰਮਨਜੋਤ 14 ਮਹੀਨੇ ਪਹਿਲਾਂ ਘਰ ਦੀ ਹਾਲਤ ਸੁਧਾਰਨ ਦੇ ਲਈ ਤੇ ਪੜ੍ਹਾਈ ਕਰਨ ਦੇ ਲਈ 4 ਏਕੜ ਜ਼ਮੀਨ ਤੇ ਕਰਜ਼ਾ ਚੁੱਕ ਕੇ ਕੈਨੇਡਾ ਗਿਆ ਸੀਗਾ ਤੇ ਜਿੱਥੇ 21 ਫਰਵਰੀ ਦੀ ਦੁਪਹਿਰ ਦੇ ਵੇਲੇ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਘਰ ਦੇ ਵਿੱਚ ਉਸ ਦੀ ਮਾਂ ਅਤੇ ਦਾਦੀ ਹੀ ਰਹਿ ਗਈਆਂ। ਤਾਂ ਪਰਿਵਾਰਕ ਮੈਂਬਰਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਹਰਮਨਜੋਤ ਦੀ ਮ੍ਰਿਤਕ ਦੇਹ ਜਲਦ ਤੋਂ ਜਲਦ ਪੰਜਾਬ ਦੇ ਧਰਤੀ ਦੇ ਉੱਤੇ ਲਿਆਇਆ ਜਾਵੇ, ਪਰਿਵਾਰਕ ਮੈਂਬਰਾਂ ਦੇ ਕੋਲ ਭੇਜੀ ਜਾਵੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਮਾਂ ਤੇ ਕੀ ਬੀਤ ਰਹੀ ਹੋਣੀ, ਉਸ ਦਾਦੀ ਤੇ ਕੀ ਬੀਤ ਰਹੀ ਹੋਣੀ, ਜਿਨ੍ਹਾਂ ਦਾ ਇਕਲੌਤਾ ਘਰ ਦਾ ਚਿਰਾਗ ਜਿਹੜਾ ਕਿ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ, ਦਿਲ ਦਾ ਦੌਰਾ ਪੈ ਗਿਆ ਉਸ ਨੂੰ ਕੈਨੇਡਾ ਦੀ ਧਰਤੀ ਤੇ ਉਸ ਤੇ। ਤਾਂ 21 ਫਰਵਰੀ ਨੂੰ ਜਿਹੜੀ ਕਿ ਉਸ ਨੂੰ ਦਿਲ ਦਾ ਦੌਰਾ ਪਿਆ ਸੀਗਾ ਤੇ ਹੁਣ ਮਾਪੇ ਜਿਹੜੇ ਕਿ ਕਿਉਂਕਿ ਪਿਓ ਵੀ ਇਸ ਨੌਜਵਾਨ ਦਾ ਨਹੀਂ ਹੈਗਾ, ਉਸ ਦੀ ਵੀ ਪਹਿਲਾਂ ਮੌਤ ਹੋ ਚੁੱਕੀ ਸੀਗੀ ਤੇ ਹੁਣ ਜਿਹੜਾ ਕਿ ਪਿਓ ਸੀਗਾ ਉਹ ਵੀ ਚਲਾ ਗਿਆ ਤੇ ਬੇਟਾ ਦੇ ਉੱਤੇ ਸਾਰਾ ਘਰ-ਬਾਰ, ਸਾਰੀ ਜ਼ਿੰਮੇਵਾਰੀ ਉਸ ਤੇ ਮੋਢਿਆਂ ਤੇ ਸੀਗੀ ਤੇ ਚੰਗੇ ਭਵਿੱਖ ਨੂੰ ਲੈ ਕੇ ਸੁਪਨੇ ਸੰਜੋ ਕੇ ਇਹ ਵਿਦੇਸ਼ ਦੀ ਧਰਤੀ ਤੇ ਗਿਆ ਤਾਂ ਕਿ ਮੈਂ ਉੱਥੇ ਜਾ ਕੇ ਚਾਰ ਪੈਸੇ ਕਮਾਊਂਗਾ, ਮਾਂ ਦੇ ਝੋਲੀ ਦੇ ਵਿੱਚ ਪਾਊਂਗਾ, ਪਰ ਖੁਸ਼ੀਆਂ ਜਿਹੜੀ ਕਿ ਕਹਿ ਸਕਦੇ ਹੋ, ਹਜੇ ਤਾਂ ਉਹਦਾ ਵਿਆਹ ਵੀ ਨਹੀਂ ਹੋਇਆ ਸੀਗਾ। ਸਿਰ ਤੇ ਸਿਹਰਾ ਸਜਾਉਣ ਦੇ ਚਾਅ ਜਿਹੜੇ ਕਿ ਮਾਂ ਦੇ ਉਹ ਅਧੂਰੇ ਰਹਿ ਜਾਂਦੇ ਨੇ। ਤਸਵੀਰਾਂ ਦੇਖੀ ਨਹੀਂ ਜਾਂਦੀਆਂ, ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਗਰੀਬ ਪਰਿਵਾਰ ਹੈ, 4 ਏਕੜ ਜ਼ਮੀਨ ਦੇ ਉੱਤੇ ਕਰਜ਼ਾ ਚੁੱਕ ਕੇ ਇਹ ਨੌਜਵਾਨ ਵਿਦੇਸ਼ ਗਿਆ ਸੀਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਜਿਹਨਾਂ ਦੀ ਡੈਥ ਹੋਈ ਆ, ਕੀ ਨਾਮ ਸੀ, ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਉਹਨਾਂ ਦਾ ਨਾਮ ਹਰਮਨਜੋਤ ਸਿੰਘ, ਉਮਰ ਉਹਨਾਂ ਦੀ 23 ਕੁ ਸਾਲ ਦੀ ਸੀ।
ਕਦੋਂ ਗਏ ਸੀ ਜੀ ਕੈਨੇਡਾ?
ਉਹਨਾਂ ਨੂੰ 14 ਕੁ ਮਹੀਨੇ ਹੋ ਗਏ ਗਿਆ ਨੂੰ।
ਪੜ੍ਹਾਈ ਬੇਸ ਗਏ ਸੀਗੇ?
ਪੜ੍ਹਾਈ ਵਾਸਤੇ, ਸਟੱਡੀ ਬੇਸ ਤੇ ਗਏ ਸੀਗੇ ਤੇ ਬਹੁਤ ਹੀ ਮਤਲਬ ਕਿ ਪਰਿਵਾਰ ਨੇ ਔਖਾ ਨਾਲ ਭੇਜਿਆ ਉਹਨਾਂ ਨੂੰ।
ਕਰਜ਼ਾ ਚੁੱਕਿਆ ਵੀ?
ਕਰਜ਼ਾ ਚੱਕਿਆ ਵਾ ਸੀਗਾ, ਮਤਲਬ ਕਿ ਰਿਸ਼ਤੇਦਾਰਾਂ ਨੇ ਮਦਦ ਕੀਤੀ, ਜਿਵੇਂ ਵੀ ਲੋਟ ਆਇਆ ਉਵੇਂ ਹੀ ਭੇਜਿਆ। ਭੈਣ ਭਰਾ ਨੇ ਕਿਸੇ ਨੇ ਵੀ ਮਦਦ ਕੀਤੀ, ਬਹੁਤ ਔਖਾ ਨਾਲ ਹੀ ਭੇਜਿਆ ਸੀਗਾ।
ਔਰ ਡੈਥ ਕਦੋਂ ਹੋਈ ਉਹਨਾਂ ਦੀ?
ਡੈਥ ਉਹਨਾਂ ਦੀ 21 ਤਰੀਕ ਨੂੰ ਹੋਈ ਆ।
ਕਿਵੇਂ ਹੋਈ ਸੀ ਉਹਨਾਂ ਦੀ?
ਉਹਨਾਂ ਨੂੰ ਅਟੈਕ ਹੋ ਗਿਆ ਸੀਗਾ ਜੀ।
ਪਰਿਵਾਰ ਚ ਕੌਣ ਕੌਣ ਹੈਗਾ ਹੁਣ?
ਪਰਿਵਾਰ 'ਚ ਇੱਕ ਉਹਨਾਂ ਦੀ ਦਾਦੀ ਜੀ ਹੈ, ਇੱਕ ਉਹਨਾਂ ਦੀ ਮਦਰ ਆ ਤੇ ਡੈਡੀ ਦੀ ਵੀ ਡੈਥ ਹੋਈ ਆ, ਦਾਦਾ ਜੀ ਦੀ ਵੀ ਡੈਥ ਹੋਈ ਆ ਉਹਨਾਂ ਦੀ।
ਮਾਤਾ ਤੇ ਦਾਦੀ ਰਹਿ ਗਏ ਇਕੱਲੇ?
ਹਾਂਜੀ।
ਔਰ ਕੀ ਮੰਗ ਕੀ ਕਰਦੇ ਹੋ?
ਬਸ ਸਾਡੀ ਤਾਂ ਇਹੀ ਮੰਗ ਆ ਸੈਂਟਰ ਸਰਕਾਰ ਨੂੰ ਕਿ ਉਹਨਾਂ ਦੀ ਡੈੱਡ ਬੋਡੀ ਜਲਦ ਤੋਂ ਜਲਦ ਵੀ India ਭੇਜੀ ਜਾਵੇ। ਇਹੀ ਅਪੀਲ ਕਰਦੇ ਹਾਂ ਅਸੀਂ ਤਾਂ ਕਿ ਮਤਲਬ ਕਿ ਜਿਹੜੀ ਮਤਲਬ ਕਿ ਉਹਨਾਂ ਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਪੰਜਾਬ ਆਵੇ।